ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜੀ ਜਿਹੜੀ ਮੱਕੀ ਤੇ ਦਾ ਹੁਣ ਇਸ ਟਾਈਮ ਸੁੰਡੀ ਦਾ ਜਿਹੜਾ ਅਟੈਕ ਚੱਲ ਰਿਹਾ ਜੀ, ਉਸ ਦੀ ਰੋਕਥਾਮ ਆਪਾਂ ਕਿਵੇਂ ਕਰੀਏ ਤੇ ਕਿਹੜੀ ਦਵਾਈ ਜਿਹੜੀ ਇਸ ਟਾਈਮ ਜਿਹੜੀ ਵਧੀਆ ਜਿਹੜਾ ਨਤੀਜਾ ਦੇਵੇਗੀ ਤੇ ਸਪਰੇਅ ਆਪਾਂ ਕਿਸ ਟਾਈਮ ਕਰਨੀ ਹੈ ਤੇ ਸਪਰੇਅ ਕਰਨ ਵੇਲੇ ਆਪਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ। ਇਹ ਜਿਹੜੀ ਮੱਕੀ ਤੁਸੀਂ ਵੇਖ ਰਹੇ ਹੋ ਜੀ, ਇਸ ਤੇ ਜਿਹੜਾ ਸੁੰਡੀ ਦਾ ਅਟੈਕ ਆ ਉਹ ਬਹੁਤ ਜ਼ਿਆਦਾ ਏ ਤੇ ਅਸੀਂ ਜਿਹੜੀਆਂ ਕਾਫੀ ਦਵਾਈਆਂ ਕਰ ਵੀ ਚੁੱਕੇ ਆ, ਪਰ ਉਹਨਾਂ ਦਾ ਜਿਹੜਾ ਰਿਜ਼ਲਟ ਹੈ ਉਹ ਸਾਨੂੰ ਵਧੀਆ ਨਹੀਂ ਮਿਲਿਆ ਦੇਖਣ ਨੂੰ। ਤੇ ਫਿਰ ਅਸੀਂ ਜਿਹੜੀ ਹੁਣ ਸਪਰੇਅ ਕੀਤੀ ਹੈ ਤੇ ਦਵਾਈ ਜਿਹੜੀ ਅਸੀਂ ਅਲੱਗ ਸੁੰਡੀ ਦੀ ਹੁਣ ਜਿਹੜਾ ਸਾਲਟ ਆ ਉਹ ਬਦਲ ਕੇ ਸਪਰੇਅ ਕੀਤੀ ਹੈ ਤੇ ਉਹਦਾ ਜਿਹੜਾ ਰਿਜ਼ਲਟ ਹੈ ਉਹ ਵੀ ਵਧੀਆ। ਤੇ ਕੁਝ ਅਸੀਂ ਜਿਹੜਾ ਸਪਰੇਅ ਦਾ ਜਿਹੜਾ ਟਾਈਮ ਹੈ, ਪਹਿਲਾਂ ਅਸੀਂ ਜਿਹੜੀ ਸਪਰੇਅ ਕੀਤੀ ਹੈ ਸੁੰਡੀ ਦੀ ਉਹ ਕਰਦੇ ਸੀਗੇ ਜੀ ਸਵੇਰ ਟਾਈਮ। ਸਵੇਰ ਟਾਈਮ ਜਿਹੜਾ ਨਤੀਜਾ ਜਿਹੜਾ ਬਹੁਤ ਘੱਟ ਦੇਖਣ ਨੂੰ ਮਿਲਿਆ ਸਪਰੇਅ ਦਾ। ਸਪਰੇਅ ਦੁਕਾਨਦਾਰ ਕਹਿੰਦੇ ਵੀ ਨੇ ਜਦੋਂ ਆਪਾਂ ਸੁੰਡੀ ਦੀ ਸਪਰੇਅ ਲੈ ਕੇ ਆਉਂਦੇ ਆ ਕਿ ਜਿਹੜੀ ਸਪਰੇਅ ਆ ਤੁਸੀਂ ਸਵੇਰੇ ਨੌਂ ਤੋਂ ਦਸ ਵਜੇ ਦੇ ਵਿੱਚ ਸਵੇਰ ਟਾਈਮ ਕਰਨੀ ਹੈ ਤੇ ਜਾਂ ਫਿਰ ਸ਼ਾਮ ਟਾਈਮ ਕਰਨੀ ਹੈ। ਜਿਹੜੀ ਅਸੀਂ ਸਪਰੇਅ ਕੀਤੀ ਹੈ ਜੀ ਪਹਿਲਾਂ ਮੱਕੀ ਦੇ ਦੋ ਸਪਰੇਹਾਂ ਹੋ ਚੁੱਕੀਆਂ ਨੇ ਸੁੰਡੀ ਦੀਆਂ, ਪਰ ਜਿਹੜਾ ਨਤੀਜਾ ਜਿਹੜਾ ਇਹ ਉਹ ਵਧੀਆ ਵੇਖਣ ਨੂੰ ਨਹੀਂ ਮਿਲਿਆ। ਤੇ ਇਸ ਵਾਰ ਅਸੀਂ ਜਿਹੜੀ ਸਪਰੇਅ ਕੀਤੀ ਹੈ ਉਹ ਕੀਤੀ ਹੈ ਜੀ ਸ਼ਾਮ ਟਾਈਮ ਤੇ ਉਹਦਾ ਤੁਹਾਨੂੰ ਰਿਜ਼ਲਟ ਵੀ ਦਿਖਾਉਂਦੇ ਆ ਜੀ ਆਪਾਂ। ਆਹ ਵੇਖੋ ਜੀ ਕਿੰਨੀ ਸੁੰਡੀ ਸੀਗੀ, ਪਰ ਜਿਹੜੀ ਇਹ ਸਪਰੇਅ ਆਪਾਂ ਕੀਤੀ ਹੈ ਉਹਦੇ ਨਾਲ ਜਿਹੜੀ ਸੁੰਡੀ ਹੈ ਉਹ ਮਰ ਚੁੱਕੀ ਹੈ। ਆਹ ਦੇਖੋ ਜੀ, ਬਹੁਤ ਵਧੀਆ ਨਤੀਜਾ ਦੇਖਣ ਨੂੰ ਮਿਲਿਆ। ਸੌ ਪਰਸੈਂਟ ਨਤੀਜਾ ਜਿਹੜਾ ਇਹ ਦਵਾਈ ਤੋਂ ਦੇਖਣ ਨੂੰ ਮਿਲਿਆ ਜੀ। ਆਹ ਦੇਖ ਲਓ ਰਿਜ਼ਲਟ ਤੁਹਾਡੇ ਸਾਹਮਣੇ। ਪਹਿਲਾਂ ਅਸੀਂ ਸਪਰੇਅ ਜਿਹੜੀ ਵੀ ਦੋ ਵਾਰ ਕੀਤੀ, ਉਹਦਾ ਸਾਨੂੰ ਕੋਈ ਖਾਸ ਨਤੀਜਾ ਜਿਹੜਾ ਵੇਖਣ ਨੂੰ ਮਿਲ ਨਹੀਂ ਮਿਲਿਆ, ਪਰ ਆਹ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਬਹੁਤ ਵਧੀਆ ਦਵਾਈ ਦਾ ਸ਼ਾਨਦਾਰ ਰਿਜ਼ਲਟ ਜਿਹੜਾ ਦੇਖਣ ਨੂੰ ਮਿਲਿਆ। ਪਹਿਲਾਂ ਜਿਹੜੀ ਸਪਰੇਅ ਅਸੀਂ ਦੋ ਵਾਰ ਕੀਤੀ ਸੀਗੀ ਸੁੰਡੀ ਦੀ, ਉਹ ਕੀਤੀ ਸੀਗੀ ਜੀ ਸਵੇਰ ਟਾਈਮ। ਸਵੇਰ ਟਾਈਮ ਸ਼ਾਇਦ ਇਸ ਕਰਕੇ ਨੇ ਜਿਹੜਾ ਦਵਾਈ ਦਾ ਜਿਹੜਾ ਨਤੀਜਾ ਦੇਖਣ ਨੂੰ ਨਾ ਮਿਲਿਆ ਹੋਵੇ। ਇੱਕ ਤਾਂ ਕਾਰਨ ਇਹ ਵੀ ਹੋ ਸਕਦਾ ਹੈ ਜੀ, ਜਿਹੜੀ ਇਸ ਸਮੇਂ ਜਿਹੜੀ ਹੈ ਰਾਤ ਨੂੰ ਜਿਹੜੀ ਆ ਮੌਸਮ ਜਿਹੜੀ ਹੈ ਠੰਡੀ ਹੋ ਜਾਂਦੀ ਹੈ ਤੇ ਦਿਨ ਦੇ ਵਿੱਚ ਨੌਂ ਤੋਂ ਦਸ ਵਜੇ ਤੋਂ ਬਾਅਦ ਜਿਹੜੀ ਹੈ ਉਹ ਕਾਫੀ ਗਰਮੀ ਹੋ ਜਾਂਦੀ ਹੈ ਤੇ ਜਿਹੜੀ ਸੁੰਡੀ ਬਾਹਰ ਨਹੀਂ ਆਉਂਦੀ ਹੈਗੀ ਗੋਬ ਤੋਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜੀ ਗੋਬ ਦੀ ਸੁੰਡੀ ਹੈ ਉਹ ਉਦੋਂ ਹੀ ਮਰਦੀ ਹੈ ਜਦੋਂ ਜਿਹੜੀ ਹੈ ਸਪਰੇਅ ਜਿਹੜੀ ਹੈ ਪ੍ਰੋਪਰ ਜਗ੍ਹਾ ਦੇ ਉੱਤੇ ਜਿਹੜੇ ਡਿੱਗੇ। ਪਰ ਜਿਹੜੀ ਸਵੇਰ ਟਾਈਮ ਅਸੀਂ ਸਪਰੇਅ ਕਰਦੇ ਸੀਗੇ, ਜਿਹੜੀ ਸੁੰਡੀ ਸੀਗੀ ਉਹ ਉਸ ਸਮੇਂ ਰਾਤ ਦਾ ਤਾਪਮਾਨ ਠੰਡਾ ਹੋਣ ਕਰਕੇ ਜਿਹੜੀ ਗੋਬ ਦੇ ਵਿੱਚੇ ਜਿਹੜੀ ਆ ਉਹ ਬੈਠੀ ਰਹਿੰਦੀ ਸੀਗੀ, ਬਾਹਰ ਨਹੀਂ ਆਉਂਦੀ ਸੀਗੀ। ਦਸ ਵਜੇ ਤੋਂ ਬਾਅਦ ਜਿਹੜਾ ਇਹ ਮੌਸਮ ਗਰਮ ਹੋ ਜਾਂਦਾ ਸੀਗਾ, ਇਸ ਕਰਕੇ ਵੀ ਹੋ ਸਕਦਾ। ਤੇ ਬਾਕੀ ਜਿਹੜੀ ਸਪਰੇਅ ਦਵਾਈ ਸੀਗੀ ਉਹਦਾ ਵੀ ਕੋਈ ਖਾਸ ਇੰਨਾ ਰਿਜ਼ਲਟ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਿਆ। ਆਪਾਂ ਪਹਿਲਾਂ ਤੁਹਾਨੂੰ ਜਿਹੜੀਆਂ ਦਵਾਈਆਂ ਉਹ ਦਿਖਾਉਂਦੇ ਆ ਜਿਹੜੀਆਂ ਆਪਾਂ ਕੀਤੀਆਂ ਨੇ।
ਸਭ ਤੋਂ ਪਹਿਲਾਂ ਆਪਾਂ ਜਿਹੜੀ ਸਪਰੇਅ ਕੀਤੀ ਸੀਗੀ, ਉਹ ਕੀਤੀ ਸੀਗੀ ਐਕਸ਼ਨ ਪੰਜ ਸੌ ਪੰਜ ਦੀ। ਇਹਦੀ ਵੀ ਜਿਹੜੀ ਕਾਫੀ ਕਿਸਾਨਾਂ ਨੇ ਜਿਹੜੀ ਇਹ ਸਪਰੇਅ ਕੀਤੀ ਆ, ਪਰ ਮੈਨੂੰ ਜਿਹੜੇ ਨਤੀਜੇ ਉਹ ਵੇਖਣ ਨੂੰ ਨਹੀਂ ਮਿਲੇ ਵਧੀਆ। ਇੱਕ ਤਾਂ ਜੀ ਇਹਦੇ ਵਿੱਚ ਜਿਹੜਾ ਸਾਲਟ ਹੈ, ਕਲੋਰਪਾਇਰੀਫੋਸ ਪੰਜਾਹ ਪਰਸੈਂਟ ਹੈ ਤੇ ਸਾਈਪਰਮੈਥਰੀਨ ਜਿਹੜਾ ਉਹ ਪੰਜ ਪਰਸੈਂਟ ਹੈ। ਇਹਦੀਆਂ ਜਿਹੜੀਆਂ ਅਸੀਂ ਤਕਰੀਬਨ ਦੋ ਸਪਰੇਹਾਂ ਕਰ ਚੁੱਕੇ ਹਾਂ, ਪਹਿਲਾਂ ਕੀਤੀਆਂ ਸੀਗੀਆਂ, ਉਹਦਾ ਕੋਈ ਖਾਸ ਨਤੀਜਾ ਦੇਖਣ ਨੂੰ ਨਹੀਂ ਮਿਲਿਆ, ਜਿਹਦੇ ਕਰਕੇ ਜਿਹੜੀ ਹੈ ਸੁੰਡੀ ਉਹ ਬੇਕਾਬੂ ਹੋ ਗਈ। ਹੁਣ ਜਿਹੜੀ ਆਪਾਂ ਸਪਰੇਅ ਕੀਤੀ ਹੈ, ਜਿਹਦਾ ਤੁਹਾਨੂੰ ਨਤੀਜਾ ਦਿਖਾਇਆ ਜੀ, ਸੌ ਪਰਸੈਂਟ ਨਤੀਜਾ ਰਿਹਾ, ਉਹ ਹੈ ਜੀ ਕਿੰਗ ਡੌਕਸ ਵਾਲਾਂ ਦੀ ਇੰਡੋਕਸਾ ਸਕਾਰਬ। ਇੰਡੋਕਸਾ ਸਕਾਰਬ ਦੇ ਨਾਂ ਤੇ ਜਿਹੜਾ ਇਹ ਸਾਲਟ ਆਉਂਦਾ, ਚੌਦਾਂ ਪੁਆਇੰਟ ਪੰਜ ਪਰਸੈਂਟ ਜਿਹੜਾ ਇਹ ਇਹ ਸਾਲਟ ਹੈ। ਇਹ ਜਿਹੜੀ ਬਾਏ ਨੇਮ ਆ ਜੀ ਇਹ ਕਿੰਗ ਡੌਕਸ ਵਾਲਾਂ ਦੀ ਇੰਡੋਕਸਾ ਸਕਾਰਬ, ਤੇ ਇਹਦੀ ਜਿਹੜੀ ਕੀਮਤ ਹੈ ਉਹ ਵੀ ਕੋਈ ਬਹੁਤੀ ਜ਼ਿਆਦਾ ਨਹੀਂ ਪਈ ਹੈਗੀ। ਇਹ ਆਪਾਂ ਨੂੰ ਮਿਲੀ ਸੀਗੀ ਜੀ ਚੌਦਾਂ ਸੌ ਰੁਪਏ ਦੀ, ਢਾਈ ਕਿੱਲਿਆਂ ਦੀ ਜਿਹੜੀ ਇਹ ਸਪਰੇਅ ਮਿਲੀ ਸੀਗੀ, ਤੇ ਆਪਾਂ ਜਿਹੜੀ ਸਪਰੇਅ ਕੀਤੀ ਹੈ ਤੇ ਤੁਹਾਨੂੰ ਨਤੀਜਾ ਦਿਖਾ ਚੁੱਕੇ ਹਾਂ। ਜੇਕਰ ਤੁਸੀਂ ਵੀ ਪਰੇਸ਼ਾਨ ਹੋ, ਸੁੰਡੀ ਦਾ ਅਟੈਕ ਜਿਹੜਾ ਕਾਫੀ ਹੋਇਆ ਹੋਇਆ ਤੁਹਾਡੇ ਖੇਤ ਦੇ ਵਿੱਚ, ਤਾਂ ਤੁਸੀਂ, ਮੈਂ ਤੁਹਾਨੂੰ ਸਲਾਹ ਦਊਂਗਾ ਕਿ ਇਹ ਸਪਰੇਅ ਤੁਸੀਂ ਕਰ ਸਕਦੇ ਹੋ। ਬਾਕੀ ਕੋਰਾਜਨ ਵੀ ਹੈਗੀ ਆ ਜੀ। ਕੋਰਾਜਨ ਜਿਹੜੀ ਆ ਉਹ ਸਾਢੇ ਅੱਠ ਸੌ ਰੁਪਏ ਤੋਂ ਲੈ ਕੇ ਨੌ ਸੌ ਰੁਪਏ ਪਰ ਕਿੱਲੇ ਦੀ ਪੈਂਦੀ ਹੈ, ਤੇ ਇਹ ਜਿਹੜੀ ਇਹਦੀ ਕੀਮਤ ਹੈ ਕਿੰਗ ਡੌਕਸ ਦੀ ਜਿਹੜੀ ਇੰਡੋਕਸਾ ਸਕਾਰਬ ਦੇ ਨਾਂ ਤੇ ਜਿਹੜਾ ਸਾਲਟ ਆਉਂਦਾ, ਇਹਦੀ ਥੋੜੀ ਜਿਹੀ ਘੱਟ ਹੈ ਜੀ ਕੀਮਤ। ਤੁਸੀਂ ਇਹਨੂੰ ਵੀ ਟਰਾਈ ਕਰ ਸਕਦੇ ਹੋ ਆਪਣੇ ਵੱਲੋਂ, ਜਿਹੜਾ ਵਧੀਆ ਇਹ ਰਿਕਮੈਂਡਡ ਹੈ ਤੇ ਆਪਾਂ ਕਰਕੇ ਦੇਖ ਚੁੱਕੇ ਹਾਂ, ਨਤੀਜਾ ਤੁਹਾਡੇ ਸਾਹਮਣੇ ਆ ਜੀ। ਬਹੁਤ ਵਧੀਆ ਜਿਹੜੀ ਹੈ ਇਹਨੇ ਸੁੰਡੀ ਕੰਟਰੋਲ ਕੀਤੀ ਹੈ। ਤੇ ਇੱਕ ਹੋਰ ਗੱਲ ਵੀ ਆਪਾਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਸ ਸਮੇਂ ਜਿਹੜੀ ਵੀ ਹੁਣ ਮੱਕੀ ਜਿਹੜੀ ਬਾਬੂ ਝੰਡਾ ਕੱਢ ਰਹੀ ਹੈ, ਤੇ ਇਸ ਸਟੇਜ ਦੇ ਵਿੱਚ ਜਿਹੜੀ ਸੁੰਡੀ ਹੁਣ ਤੁਹਾਡੇ ਖੇਤ ਦੇ ਵਿੱਚ ਅਟੈਕ ਕਰਦੀ ਹੈ ਤਾਂ ਉਹ ਕਾਫੀ ਨੁਕਸਾਨ ਕਰ ਕਰ ਸਕਦੀ ਹੈ। ਇਸ ਲਈ ਤੁਸੀਂ ਵਕਤ ਰਹਿੰਦੇ ਆ ਜਿਹੜਾ ਇਹ ਇਹਦਾ ਕੰਟਰੋਲ ਕਰ ਲਓ। ਆਪਾਂ ਜਿਹੜੀ ਸ਼ਾਮ ਟਾਈਮ ਸਪਰੇਅ ਜਿਹੜੀ ਕੀਤੀ ਹੈ, ਉਸ ਦੇ ਨਾਲ ਆਪਾਂ ਨੂੰ ਨਤੀਜਾ ਜਿਹੜਾ ਉਹ ਥੋੜਾ ਵਧੀਆ ਵੇਖਣ ਨੂੰ ਮਿਲਿਆ। ਉਹ ਇਸ ਕਰਕੇ ਕਿਉਂਕਿ ਸ਼ਾਮ ਟਾਈਮ ਜਿਹੜੀ ਆ ਬਾਰਾਂ ਵਜੇ ਤੋਂ ਬਾਅਦ ਜਿਹੜਾ ਇਹ ਟੈਂਪਰੇਚਰ ਡਾਊਨ ਹੁੰਦਾ ਜੀ। ਜਦੋਂ ਮੈਂ ਸਪਰੇਅ ਸ਼ਾਮ ਨੂੰ ਕੀਤੀ ਤਾਂ ਜਿਹੜੀ ਪੰਪ ਦੀ ਜਿਹੜੀ ਨੋਜ਼ਲ ਸੀਗੀ, ਉਹ ਵੀ ਤੁਸੀਂ ਧਿਆਨ ਰੱਖਣਾ ਹੈ, ਉਹ ਗੋ ਜਿਹੜੀ ਆਪਣੇ ਟਾਂਡਿਆਂ ਦੀ ਗੋਬ ਆ ਉਹਨਾਂ ਵੱਲ ਹੀ ਰੱਖਣਾ। ਆਹ ਦੇਖ ਲਓ, ਆਹ ਜਿਹੜੀ ਗੋਬ ਨਾ ਉਹ ਤੋਂ ਗੋਬ ਦੇ ਉੱਪਰ ਰੱਖਣਾ ਪ੍ਰੈਸ਼ਰ ਆਪਾਂ ਨੇ ਤੇ ਨਾ ਜ਼ਿਆਦਾ ਨੀਚੇ, ਕਿਉਂਕਿ ਜੇ ਜ਼ਿਆਦਾ ਨੀਚੇ ਰੱਖेंगे ਉਹ ਤਾਂ ਉਹ ਵੀ ਜਿਹੜੀ ਸਪਰੇਅ ਆ ਉਹ ਬੇਕਾਰ ਜਾਊਗੀ, ਕਿਉਂਕਿ ਜਿਹੜੀ ਸੁੰਡੀ ਆ ਉਹ ਗੋਬ ਦੇ ਵਿੱਚ ਬੈਠੀ ਹੈ। ਉੱਥੇ ਹੀ ਆਪਾਂ ਜਿਹੜੇ ਕੋਸ਼ਿਸ਼ ਕਰਨੀ ਆ ਦਵਾਈ ਜਿਹੜੀ ਹੈ, ਦਵਾਈ ਦਾ ਪ੍ਰੈਸ਼ਰ ਜਿਹੜਾ ਹੈ ਪੰਪ ਦਾ, ਉਹ ਉੱਥੇ ਹੀ ਜਾਵੇ ਤੇ ਤਾਂ ਹੀ ਜਿਹੜਾ ਆਪਾਂ ਨੂੰ ਨਤੀਜਾ ਜਿਹੜਾ ਉਹ ਵੇਖਣ ਨੂੰ ਮਿਲੂਗਾ। ਪੰਪ ਵੀ ਜਿਹੜੇ ਤੁਸੀਂ ਕਿੱਲੇ ਦੇ ਵਿੱਚ ਲਾਉਣੇ ਨੇ ਜੀ, ਉਹ ਵੱਧ ਵੱਧ ਲਗਾਇਓ, ਕਿਉਂਕਿ ਜਿਹੜੀ ਸੁੰਡੀ ਦੀ ਸਪਰੇਅ ਆ ਉਹ ਉਦੋਂ ਹੀ ਕੰਮ ਕਰੂਗੀ ਜਿਹੜੀ ਜਾਂ ਸਾਰੇ ਟਾਂਡਿਆਂ ਦੇ ਉੱਤੇ ਪ੍ਰੋਪਰ ਤਰੀਕੇ ਦੇ ਨਾਲ ਜਿਹੜੀ ਹੈ ਡਿੱਗਦੀ ਹੈ ਸਪਰੇਅ। ਮੈਂ ਜਿਹੜੇ ਪੰਪ ਲਗਾਏ ਨੇ ਜੀ ਪਰ ਏਕੜ ਨੂੰ, ਉਹ ਸੱਤ ਤੋਂ ਅੱਠ ਪੰਪ ਜਿਹੜੇ ਨੇ ਪੱਚੀ ਲੀਟਰ ਵਾਲੇ, ਉਹ ਇੱਕ ਕਿੱਲੇ ਦੇ ਵਿੱਚ ਲਗਾ ਕੇ ਜਿਹੜਾ ਇਹ ਉਹ ਨਤੀਜਾ ਆਪਾਂ ਨੂੰ ਵੇਖਣ ਨੂੰ ਮਿਲਿਆ।
ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਜੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਨਾਲ ਤੁਸੀਂ ਜੇ ਕੋਈ ਤੁਹਾਡਾ ਪ੍ਰਸ਼ਨ ਆ ਤਾਂ ਕਮੈਂਟ ਬਾਕਸ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ ਜੀ। ਵੀਡੀਓ ਚੰਗੀ ਲੱਗੀ ਹੋਵੇ ਜੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਆਪਣਾ ਵੀਡੀਓ ਨੂੰ ਵੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ ਜੀ।